ਲਓ ਜੀ, ਆਹ ਵੀ ਦੇਖੋ ਤੁਸੀਂ, ਫਲ ਸਾਈਡ ਤੇ ਲੱਗਾ, ਮਤਲਬ ਪੂਰੀ ਇਹਦੀ ਤੁੜਾਈ ਜਿਹੜੀ ਸ਼ੁਰੂ ਹੋ ਜਾਣੀ ਹੈ। ਵੈਸੇ ਤਾਂ ਦੋ ਵਾਰੀ ਤੋੜ ਵੀ ਚੁੱਕੇ ਆ ਇਹ ਸਾਡੇ। ਸੋ ਰੇਟ ਦੇ ਵਿੱਚ ਆਉਣ ਦੇ ਵੈਸੇ ਚਾਂਸ ਹੈਗੇ ਨੇ, ਜੇ ਦੂਜਾ ਖਤਮ ਹੋ ਗਿਆ ਛੇਤੀ ਇਹ ਚੱਲ ਪੈਣਾ ਤੇ ਰੇਟ ਆਟੋਮੈਟਿਕ ਵੱਧ ਜੂਗਾ। ਪਾੜ ਜਿਹੜਾ ਉਹ ਜੀ ਨਾ ਜੰਮੇ, ਠੀਕ ਹੈ ਜੀ। ਤੇ ਇੱਕ ਤੁਰ ਕੇ ਸਪਰੇਅ ਕਰਨੀ ਵੀ ਸੌਖੀ ਰਹਿੰਦੀ। ਆ ਜਾਓ, ਮੈਂ ਤੁਹਾਨੂੰ ਪ੍ਰੈਕਟੀਕਲੀ ਦਿਖਾਉਣਾ। ਇੱਧਰ ਦੇਖੋ, ਧਾਗਾ ਪੈਂਦਾ ਜੀ, ਧਾਗਾ ਇਹਨੂੰ ਵੀ ਉਵੇਂ ਪਾਉਣਾ ਪੈਂਦਾ ਵੀ ਥੋੜ੍ਹਾ ਜਿਹਾ ਇਹ ਥੋੜ੍ਹੇ ਸਿੱਧੇ ਸਿੱਧੇ ਤਾਂਹ ਨੂੰ ਜਾਂਦੇ ਨੇ, ਮਤਲਬ ਫਿਰ ਟੁੱਟਣ ਦਾ ਵੀ ਡਰ ਹੁੰਦਾ, ਕਿਉਂਕਿ ਮੋਟੀ ਹੋ ਜਾਂਦੀ ਹੈ ਜਦੋਂ ਉਹਦੀ ਜਿਹੜੀ ਟਾਹਣੀ ਹੁੰਦੀ ਮੋਟੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਤੁਹਾਡਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਮੈਂ ਪਿਛਲੇ ਦਿਨੀਂ ਇੱਕ ਵੀਡੀਓ ਪਾਈ ਸੀ ਆਹ ਵਾਲੇ ਟਮਾਟਰਾਂ ਦੀ, ਦਿਖਾਓ ਜੀ। ਇਹ ਟਮਾਟਰ ਨੇ ਅਗੇਤਰੇ, ਤੇ ਇਹਨਾਂ ਦੀ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਪਿਆਰ ਦਿੱਤਾ ਤੇ ਜਿੰਨੀ ਕੁ ਆਪਾਂ ਨੂੰ ਨੌਲੇਜ ਸੀ ਆਪਾਂ ਓਨੇ ਬਾਰੇ ਤੁਹਾਨੂੰ ਦੱਸਿਆ। ਸੋ ਅੱਗੇ ਹੁਣ ਮੈਂ ਤੁਹਾਨੂੰ ਇੱਧਰਲੇ ਪਾਸੇ ਦੇਖੋ, ਆਹ ਟਮਾਟਰ ਨੇ ਜਿਹੜੇ ਦਿਖਾਉਣ ਜਾ ਰਿਹਾ, ਕਿਸਮ ਵੀ ਦੱਸਾਂਗੇ ਤੇ ਸਾਰਾ ਕੁਝ ਇਹਦੇ ਬਾਰੇ ਜਿੰਨਾ ਵੀ ਹੋਇਆ ਦੱਸਣ ਦੀ ਕੋਸ਼ਿਸ਼ ਕਰਾਂਗੇ ਜੀ। ਆਜੋ ਮੇਰੇ ਨਾਲ ਨਾਲ। ਇਹ ਹੈਗਾ ਜੀ ਪਛੇਤਰਾ ਟਮਾਟਰ, ਜਿਹੜਾ ਹੁਣ ਤੋਂ 10-15 ਦਿਨਾਂ ਦੇ ਵਿੱਚ ਤੁੜਾਈ ਨੂੰ ਲੈ ਕੇ ਪੂਰੇ ਆਪਣੇ ਪੀਕ ਲੈਵਲ ਤੇ ਹੋਏਗਾ, ਮਤਲਬ ਪੂਰੀ ਇਹਦੀ ਤੁੜਾਈ ਜਿਹੜੀ ਸ਼ੁਰੂ ਹੋ ਜਾਣੀ ਹੈ। ਵੈਸੇ ਤਾਂ ਦੋ ਵਾਰੀ ਤੋੜ ਵੀ ਚੁੱਕੇ ਆ। ਇਹ ਸਾਡੇ ਮੇਰੇ ਬ੍ਰਦਰ ਦੀ ਹੈ ਜੀ, ਇਹ ਇੱਧਰਲਾ ਪਾਸਾ ਜਿਹੜਾ ਮਤਲਬ ਮੇਰੇ ਤਾਏ ਦਾ ਲੜਕਾ ਹੈ, ਉਹਨਾਂ ਦੀ ਇਹ ਖੇਤ ਹੈ ਜੀ। ਤੇ ਉਹਦੇ ਵਿੱਚ ਇਹਨਾਂ ਨੇ ਆਹ ਦੇਖੋ ਟਮਾਟਰ ਲਗਾਏ ਨੇ। ਬਾਕੀ ਜਿਹੜੀ ਵਿਧੀ ਹੈ ਲਗਾਉਣ ਦੀ, ਉਹ ਸਾਰੀ ਸੇਮ ਹੈ ਜੀ। ਤੇ ਜਿਹੜੀ ਇਹ ਕਿਸਮ ਹੈ, ਜ਼ਿਆਦਾ ਨਾ ਦੇਰ ਲਾਉਂਦੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਹੈਗੀ ਜੀ ਹਿਮਸ਼ਿਖਰ। ਹਿਮਸ਼ਿਖਰ ਵੈਰਾਈਟੀ ਹੈ ਜਿਹੜੀ, ਇਹ ਪਛੇਤਰੀ ਹੈ। ਪਿਛਲੇ ਸਾਲ ਆਪਾਂ ਇਹ ਵੈਰਾਈਟੀ ਲਾਈ ਸੀ, ਪਰ ਇਸ ਸਾਲ ਨਹੀਂ ਲਾਈ। ਦੇਖੋ ਇਹਦੇ ਨਾ ਪੱਤਿਆਂ ਦਾ ਤੇ ਇਹਦੇ ਜਿਹੜਾ ਬੂਟੇ ਦਾ ਆਕਾਰ ਹੈ, ਸਿਸਟਮ ਹੈ, ਜੋ ਵੀ ਇਹਦਾ ਸਟਰਕਚਰ ਹੁੰਦਾ, ਢਾਂਚਾ ਕਹਿ ਲਈਏ ਬੂਟੇ ਦਾ, ਉਹਦੇ 'ਚ ਬਹੁਤ ਫਰਕ ਹੁੰਦਾ। ਆਹ ਦੇਖੋ ਜੀ, ਫਲ ਅਜੇ ਇਹਨੂੰ ਆਹ ਦੇਖੋ ਵਿੱਚ ਵਿੱਚ ਛੋਟਾ ਵੀ ਹੈ ਜੀ ਕਿਤੇ ਕਿਤੇ, ਇਹ ਹੌਲੀ ਹੌਲੀ ਵੱਡਾ ਹੋ ਜਾਏਗਾ। ਸੋ ਇਹ ਪਛੇਤਰਾ ਚੱਲਣ ਕਰਕੇ ਥੋੜ੍ਹਾ ਜਿਹਾ ਅਜੇ ਫਲ ਛੋਟਾ, ਬਰਾਬਰ ਹੋ ਜਾਏਗਾ ਵੱਡਾ। ਬਾਕੀ ਕੋਈ ਕਿਤੇ ਕਿਤੇ ਵਿੱਚ ਗੋਲੀ ਵੀ ਰਹਿ ਜਾਂਦੀ ਆ। ਵੇਖੋ ਹੁਣ ਇਹਦਾ ਆਹ ਸਾਈਜ਼ ਆ ਜਿਹੜਾ ਬਣ ਚੁੱਕਾ, ਇਹ ਤੋੜਨ ਵਾਲਾ ਜੀ, ਇਹਨੂੰ ਭਾਵੇਂ ਅੱਜ ਤੋੜ ਲਓ, ਠੀਕ ਹੈ ਜੀ। ਇਹ ਹੈਗਾ ਜੀ ਹਿਮਸ਼ਿਖਰ। ਬਾਕੀ ਜੋ ਆਪਾਂ ਇਹਦੀ ਲਵਾਈ ਵੇਖੀਏ, ਸੇਮ ਜਿਵੇਂ ਦੂਜੇ ਦਾ ਪ੍ਰੋਸੈਸ ਆ ਉਵੇਂ ਹੀ ਆ, ਪਰ ਇਹ ਬਾਅਦ ਚ ਲੱਗਦਾ ਉਹਦੇ ਨਾਲੋਂ ਇੱਕ ਮਹੀਨਾ, ਯਾਨੀ ਕਿ ਸਤੰਬਰ ਮਹੀਨੇ ਦੇ ਅੱਧ ਚ ਲਾਇਆ ਸੀਗਾ ਇਹ। ਪਨੀਰੀ ਜਿਹੜੀ ਉਹੀ ਹੈ ਜੀ, ਉਹੀ ਲਗਾਉਣ ਤੋਂ 20-25 ਦਿਨ, ਮਹੀਨਾ ਪਹਿਲਾਂ ਆਪਾਂ ਜਿਹੜੀ ਬੀਜ ਦਿੰਦੇ ਆ ਜੀ। ਸੋ ਐਵੇਂ ਹੁੰਦਾ ਸਿਸਟਮ। ਮੈਂ ਕਿਹਾ ਵੀ ਚਲੋ ਜੇ ਆਪਾਂ ਉਹ ਦਿਖਾਈਏ ਵੈਰਾਈਟੀ ਜਿਹੜੀ ਅਗੇਤਰੀ ਹੈ, 50-13-11 ਜਾਂ ਹੋਰ ਵੀ ਕਈ ਕਿਸਮਾਂ ਨੇ ਜੀ, ਅਹਾਨ ਕਈ ਉਹ ਵਿਖਾਈਏ, ਤੇ ਮੈਂ ਕਿਹਾ ਚਲੋ ਇਹ ਵੀ ਦਿਖਾਈਏ। ਇਹਨਾਂ ਦੇ ਨਾ ਬੂਟਿਆਂ ਦੀ ਜਿਹੜੀ ਕਿਸਮ ਆ, ਦੇਖੋ ਇਹ ਤਿੱਖੇ ਤਿੱਖੇ ਰਹਿੰਦੇ ਨੇ ਤਾਂਹ ਨੂੰ। ਹੁਣ ਮੈਂ ਤੁਹਾਨੂੰ ਦੂਜੇ ਵੀ ਦਿਖਾਉਣਾ, ਉਹਦੇ ਵਿੱਚ ਤੇ ਇਹਦੇ ਬੂਟਿਆਂ ਦੇ ਵਿੱਚ ਅੰਤਰ ਕੀ ਹੈ। ਵੱਟ ਨਾਲ ਵੱਟ ਛੱਡ ਕੇ ਸਾਡੇ ਨਾਲ ਹੀ ਨੇ। ਇਹ ਹੈਗਾ ਜੀ ਹਿਮਸ਼ਿਖਰ। ਹੁਣ ਤੁਹਾਨੂੰ ਦੂਜੀ ਵੈਰਾਈਟੀ ਦਿਖਾਉਣਾ ਜਿਹੜੀ ਅਗੇਤਰੀ ਸੀਗੀ, ਉਹ ਆਹ ਸੀ। ਆਹ ਦੇਖੋ ਜੀ, ਇਹ ਅਗੇਤਰੀ ਵੈਰਾਈਟੀ ਹੈ। ਇਹ ਹੁਣ ਜਿਹੜੇ ਆਪਣੇ ਵਾਲੇ ਨੇ, ਇਹ ਰਹਿ ਚੁੱਕੇ ਨੇ ਹੁਣ, ਮਤਲਬ ਕਿ ਇਹ ਦੋ ਵਾਰੀਆਂ ਹੋਰ ਟੁੱਟਣੀਆਂ ਨੇ। ਉਸ ਤੋਂ ਬਾਅਦ ਆਹ ਦੇਖੋ ਐਵੇਂ ਗੋਲੀ ਜਿਹੀ ਰਹਿ ਗਈ ਹੈ ਜੀ ਛੋਟੇ। ਤੇ ਸਾਰਾ ਜਿਹੜਾ ਮਾਲ ਹੈ ਤਕਰੀਬਨ ਆਹ ਜਿਵੇਂ ਹੁਣ ਇੱਕ ਵਾਰੀ ਦਾ ਪ੍ਰੋਪਰ ਰਹਿ ਗਿਆ ਜੀ। ਆਹ ਦੇਖੋ ਮੈਂ ਜ਼ੂਮ ਕਰਕੇ ਦਿਖਾ ਰਿਹਾ, ਇਹ ਰਹਿ ਗਿਆ ਜੀ। ਸਟਾਰਟਿੰਗ ਜਿਹੜਾ ਪ੍ਰਾਈਸ ਲੱਗਾ ਸੀ ਇਹਦਾ, ਉਹ ਆਪਣੇ 1000-1100 ਰੁਪਈਆ ਵੀ ਲੱਗਦਾ ਰਿਹਾ। ਹੁਣ ਲੇਕਿਨ 300 ਰੁਪਈਏ ਦੇ ਤੱਕ ਜਿਹੜਾ ਕਰੇਟ ਆ ਗਿਆ ਜੀ। ਬਾਕੀ ਅੱਡ ਅੱਡ ਥਾਵਾਂ ਤੇ ਅੱਡ ਅੱਡ ਮਤਲਬ ਰੇਟ ਨੇ ਜਿਹੜੇ ਇਹਨਾਂ ਦੇ ਉਹ ਨੇ। ਆਹ ਲਓ ਜੀ, ਆਹ ਦੇਖੋ, ਸੇਮ ਉਵੇਂ ਹੀ ਜਿਨ੍ਹਾਂ ਨੇ ਪਿਛਲੀ ਵੀਡੀਓ ਨਹੀਂ ਵੇਖੀ, ਉਹਨਾਂ ਨੂੰ ਇਹ ਦੱਸ ਦਿੰਦੇ ਆਪਾਂ ਵੀ ਇਹ ਜਾਲ ਤੇ ਸੇਮ ਐਵੇਂ ਲੱਗਦਾ ਜੀ। ਤੇ ਬਾਕੀ ਇਹ ਪਛੇਤਰਾ ਜਿਵੇਂ ਹੁਣ ਕਹਿ ਲਓ ਕਿ ਇਹ ਬਸ ਹੋਰ ਹਫ਼ਤੇ 10 ਦਿਨ ਤੱਕ, ਜਿਵੇਂ ਮੈਂ ਤੁਹਾਨੂੰ ਦੱਸਿਆ, ਸ਼ੁਰੂ ਹੋ ਜਾਣਾ ਜੀ ਇਹਨੇ ਚੱਲਣਾ ਤੇ ਫਿਰ ਤੁੜਾਈ ਇਹਦੀ ਸ਼ੁਰੂ ਹੋ ਜੂਗੀ। ਰੇਟ 'ਚ ਆ ਵੀ ਸਕਦਾ ਤੇ ਨਹੀਂ ਵੀ, ਕਿਉਂਕਿ ਗੱਲ ਕਰੀਏ ਆਪਾਂ ਜੇ ਰੇਟ ਦੀ, ਹਾਂਜੀ, ਸੋ ਆਪਾਂ ਗੱਲ ਕਰ ਰਹੇ ਸੀ ਰੇਟ ਦੀ। ਰੇਟ ਜਿਹੜਾ ਇਹਦਾ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ। ਹੁਣ ਜਿਵੇਂ ਆ ਪੁਰਾਣਾ ਟਮਾਟਰ ਜਿਹੜਾ ਅਗੇਤਰਾ ਲੱਗਾ ਹੋਇਆ, ਮੰਨ ਲਓ ਜੇ ਉਹ ਖਤਮ ਹੋ ਗਿਆ ਤਾਂ ਇਹਦਾ ਰੇਟ ਜਿਹੜਾ ਵੱਧ ਸਕਦਾ, ਜਾਂ ਕਿਸੇ ਅਦਰ ਸਟੇਟ ਦਾ ਜੇ ਰਲ ਜੇ ਨਾਲ ਤਾਂ ਫਿਰ ਥੋੜ੍ਹਾ ਜਿਹਾ ਘਟਦਾ, ਜ਼ਿਆਦਾ ਨਹੀਂ। ਸੋ ਰੇਟ ਦੇ ਵਿੱਚ ਆਉਣ ਦੇ ਵੈਸੇ ਚਾਂਸ ਹੈਗੇ ਨੇ, ਜੇ ਦੂਜਾ ਖਤਮ ਹੋ ਗਿਆ ਛੇਤੀ ਇਹ ਚੱਲ ਪੈਣਾ ਤਾਂ ਰੇਟ ਆਟੋਮੈਟਿਕ ਵੱਧ ਜੂਗਾ। ਹੁਣ ਆਪਾਂ ਗੱਲ ਕਰੀਏ ਇਹਦੀ, ਜਿਵੇਂ ਆਹ ਮਲਚਿੰਗ ਹੈ, ਪਿਛਲੇ ਵੀਡੀਓ 'ਚ ਦੱਸਿਆ ਪਰ ਇਹਦੇ 'ਚ ਵੀ ਦੱਸ ਦਿੰਦੇ ਹਾਂ। ਇਹ ਤਰਪਾਲ ਜਿਹੜੀ ਆਪਾਂ ਤਾਂ ਪਾਉਂਦੇ ਹਾਂ ਵੀ ਜਿਵੇਂ ਕੋਈ ਨਾਲ ਡੀਲਾ ਵਗੈਰਾ ਜਾਂ ਕੋਈ ਹੋਰ ਕਬਾੜ ਜਿਹੜਾ ਉਹ ਜੀ ਨਾ ਜੰਮੇ, ਠੀਕ ਹੈ ਜੀ। ਤਾਂ ਇੱਕ ਤੁਰ ਕੇ ਸਪਰੇਅ ਕਰਨੀ ਵੀ ਸੌਖੀ ਰਹਿੰਦੀ। ਆ ਜਾਓ ਮੈਂ ਤੁਹਾਨੂੰ ਪ੍ਰੈਕਟੀਕਲੀ ਦਿਖਾਉਣਾ। ਇੱਧਰ ਦੇਖੋ, ਆਪਾਂ ਤੁਰੇ ਜਾਂਦੇ ਹਾਂ ਨਾ, ਆਹ ਦੇਖੋ ਜੀ, ਤੇ ਇੱਥੋਂ ਸਪਰੇਅ ਜਿਹੜੀ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ ਜੀ। ਦੇਖੋ, ਇੱਧਰੋਂ ਸਪਰੇਅ ਕਰਨੀ ਸੌਖੀ ਹੈ, ਬੰਦਾ ਤਿਲਕਦਾ ਨਹੀਂ, ਥੋੜ੍ਹੀ ਸਫਾਈ ਰਹਿੰਦੀ ਹੈ। ਤੇ ਵਿੱਚ ਖੇਲਾਂ ਦੇ ਵਿੱਚ ਵੀ ਜਿਹੜੀ ਆ ਹੁਣ ਤਾਂ ਮਾੜੇ ਮੋਟੇ ਇੱਥੇ ਵੇਖੋ ਘਾਹ ਵਗੈਰਾ ਜੰਮਿਆ ਨਾ, ਜਾਂ ਡੀਲਾ ਕਹਿ ਲਓ ਹਨਾ, ਪਰ ਜੇ ਆਪਾਂ ਸਪਰੇਅ ਕਰ ਦਈਏ ਇਹਦੇ ਵਿੱਚ ਤਾਂ ਉਹ ਜਿਹੜਾ ਸਾਰਾ ਬਿਲਕੁਲ ਖਤਮ ਹੋ ਜਾਂਦਾ। ਬਾਕੀ ਇੰਨੇ ਕੁ ਤੇ ਮੇਰੇ ਹਿਸਾਬ ਨਾਲ ਕਰਨ ਦੀ ਲੋੜ ਨਹੀਂ, ਜਿੰਨਾ ਕੁ ਆਪਾਂ ਜ਼ਮੀਨ ਨੂੰ ਬਚਾ ਸਕਦੇ ਹਾਂ ਸਪਰੇਆਂ ਤੋਂ ਬਚਾਉਣਾ ਚਾਹੀਦਾ ਜੀ। ਤੇ ਇਹ ਹੈਗੀ ਜੀ ਹਿਮਸ਼ਿਖਰ ਵੈਰਾਈਟੀ। ਉਸ ਤੋਂ ਬਾਅਦ ਗੱਲ ਆ ਗਈ ਜੀ ਇਹਦੀ ਸੇਮ ਉਹਦੇ ਵਾਂਗੂ ਦੂਜੇ ਵਾਂਗੂ ਜਿਹੜਾ ਵੱਡਾ ਬੂਟਾ ਜਦੋਂ ਹੋ ਜਾਂਦਾ, ਆਹ ਧਾਗਾ ਵਿਖਾਓ ਜੀ ਨੇੜਿਓਂ, ਆਹ ਧਾਗਾ ਪੈਂਦਾ ਜੀ, ਧਾਗਾ ਇਹਨੂੰ ਵੀ ਉਵੇਂ ਪਾਉਣਾ ਪੈਂਦਾ ਵੀ ਥੋੜ੍ਹਾ ਜਿਹਾ ਇਹ ਥੋੜ੍ਹੇ ਸਿੱਧੇ ਸਿੱਧੇ ਤਾਂਹ ਨੂੰ ਜਾਂਦੇ ਨੇ। ਹਾਂ, ਇੱਕ ਗੱਲ ਹੋਰ ਹੈ, ਇਹ ਜਿਹੜਾ ਦੂਜਾ ਟਮਾਟਰ ਉਹ ਤਾਂ ਫੈਲਦਾ ਹੀ ਫੈਲਦਾ, ਇਹ ਜੇ ਧਾਗਾ ਇਹਨੂੰ ਨਾ ਪਾਈਏ ਤੇ ਬਹੁਤ ਜ਼ਿਆਦਾ ਫੈਲ ਜਾਂਦਾ। ਤੇ ਜੇ ਲੇਟ ਕਰ ਦਈਏ ਧਾਗਾ ਤੇ ਜਿਹੜੀਆਂ ਨਵੀਆਂ ਟਾਹਣੀਆਂ ਜਿਹੜੀਆਂ ਫੁੱਟੀਆਂ ਹੁੰਦੀਆਂ ਨੇ, ਜਿਹੜੀਆਂ ਨਵੀਆਂ ਬ੍ਰਾਂਚਿਸ ਹੁੰਦੀਆਂ ਨੇ, ਉਹ ਜਿਹੜੀਆਂ ਮਤਲਬ ਫਿਰ ਟੁੱਟਣ ਦਾ ਵੀ ਡਰ ਹੁੰਦਾ, ਕਿਉਂਕਿ ਮੋਟੀ ਹੋ ਜਾਂਦੀ ਹੈ ਜਦੋਂ ਉਹਦੀ ਜਿਹੜੀ ਟਾਹਣੀ ਹੁੰਦੀ ਮੋਟੀ ਹੋ ਜਾਂਦੀ, ਜ਼ਿਆਦਾ ਟੁੱਟਦੀ, ਫਿਰ ਫਲੈਕਸੀਬਿਲਟੀ ਘੱਟ ਜਾਂਦੀ ਹੈ। ਸੋ ਆਹ ਲਓ ਜੀ, ਇਹ ਸਾਰਾ ਸਿਸਟਮ ਹੈ। ਵਿੱਚ ਵਿੱਚ ਅਜੇ ਵੀ ਨਵਾਂ ਫਲ ਦੇਖੋ ਆਉਂਦਾ ਪਿਆ। ਇਹ ਹੈ ਜੀ ਹਿਮਸ਼ਿਖਰ ਵੈਰਾਈਟੀ। ਸੋ ਆਪਾਂ ਪਿਛਲੇ ਸਾਲ ਲਾਈ ਸੀ, ਇਸ ਸਾਲ ਨਹੀਂ ਲਾਈ ਕਿਉਂਕਿ ਥੋੜ੍ਹਾ ਜਿਹਾ ਕਣਕ ਕੁਣਕ ਬੀਜਣੀ ਸੀ ਤਾਂ ਕਰਕੇ ਜੀ। ਤੇ ਰੇਟ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਆ ਜੇ ਤਾਂ ਫਿਰ ਮੌਜ ਇਹਦੀ। ਫਲ ਦੇ ਵਿੱਚ ਮੈਂ ਜੇ ਵੇਖਾਂ ਸਿਸਟਮ, ਮੈਨੂੰ ਤੇ ਜੋ ਬਾਕੀ ਆਪੋ ਆਪਣਾ ਜ਼ਿਮੀਂਦਾਰਾਂ ਦਾ ਐਕਸਪੀਰੀਅੰਸ ਹੁੰਦਾ, ਮੈਨੂੰ ਤੇ ਸੇਮ ਜਿਹਾ ਸਿਸਟਮ ਲੱਗਾ ਵੀ ਓਨਾ ਕੁ ਫਲ ਇਹਨੂੰ ਲੱਗਦਾ, ਓਨਾ ਕੁ ਉਹਨੂੰ ਲੱਗਦਾ ਜੀ ਦੂਜਿਆਂ ਨੂੰ। ਬਾਕੀ ਜੇ ਮੈਂ ਬੂਟਾ ਕਵਾਂ ਤਾਂ ਮੇਰਾ ਐਕਸਪੀਰੀਅੰਸ ਇਹ ਕਹਿੰਦਾ ਕਿ ਇਹਦਾ ਬੂਟਾ ਜਿਹੜਾ ਜ਼ਿਆਦਾ ਫੈਲਦਾ ਜੀ ਹਿਮਸ਼ਿਖਰ ਵੈਰਾਈਟੀ ਦਾ। ਸੋ ਵੈਰਾਈਟੀ ਮਾੜੀ ਨਹੀਂ ਗੀ, ਆਪਾਂ ਇਹ ਵੀ ਲਾ ਸਕਦੇ ਹਾਂ। ਇੱਕ ਵਾਰੀ ਸਾਰਾ ਖੇਤ ਦਿਖਾ ਦਿਓ, ਸੇਮ ਉਹੀ ਪ੍ਰੋਸੈਸ ਹੈ ਜੀ ਜਾਲ ਦਾ। ਆਹ ਮੋਟੀ ਤਾਰ ਹੈ ਜੀ, ਤੇ ਤਾਰ ਦੇ ਉੱਪਰ ਆਹ ਦੇਖੋ ਸਾਰਾ ਜਿਹੜੀ ਤਾਰ ਆ, ਤਾਰ ਦੇ ਉੱਪਰ ਆਪਾਂ ਆਹ ਜਿਹੜੀ ਇੰਨੀ ਕੁ ਮੋਟਾਈ ਹੈ ਤਾਰ ਦੀ ਜੀ, ਇਹਦੇ ਉੱਪਰ ਆਪਾਂ ਜਾਲ ਜਿਹੜਾ ਆ ਬੰਨ੍ਹੀ ਜਾਂਦੇ ਧਾਗੇ ਪਾ ਪਾ ਕੇ। ਤੇ ਬਾਕੀ ਸਾਈਡਾਂ ਤੇ ਉਹੀ ਫਿਰ ਥੋੜ੍ਹੇ ਥੋੜ੍ਹੇ ਚਿਰ ਬਾਅਦ ਜਿਵੇਂ ਆਹ ਦੋ ਦੋ ਲਾਈਆਂ ਨੇ ਆਪਾਂ ਘੋੜੀਆਂ ਬਣਾ ਕੇ, ਆਹ ਜਿਹੜਾ ਸਿਸਟਮ ਜੀ। ਉਸ ਤੋਂ ਬਾਅਦ ਅੱਗੇ ਫਿਰ ਦੋ ਬਾਂਸ, ਫਿਰ ਅੱਗੇ ਘੋੜੀਆਂ ਦੋ ਲਾ ਦਿੰਦੇ ਨੇ। ਜਿੰਨੀਆਂ ਜ਼ਿਆਦਾ ਹੋਣਗੀਆਂ ਉਨੀ ਮਜ਼ਬੂਤੀ ਹੋ ਜਾਊਗੀ। ਬਾਕੀ ਕਿਸੇ ਵੀਰ ਨੇ ਆਪਾਂ ਨੂੰ ਕੁਐਸਚਨ ਪੁੱਟ ਕੀਤਾ ਸੀਗਾ ਜੀ ਵੀ ਇਹ ਕਿਵੇਂ ਤੁਸੀਂ ਜਾਲ ਵਗੈਰਾ ਸਾਰਾ ਕਿਵੇਂ ਕਰਦੇ ਹੋ ਜੀ। ਇਹ ਆਪਾਂ ਲੇਬਰ ਜਿਹੜੀ ਆਪਣੇ ਸਪੈਸ਼ਲ ਇੱਥੇ ਬੰਦੇ ਹੈਗੇ ਆ, ਤੇ ਉਹ ਉਹਨਾਂ ਨੂੰ ਸਾਰਾ ਸਿਸਟਮ ਪਤਾ ਕਿਵੇਂ ਜਾਲ ਵਗੈਰਾ ਗੱਡਣਾ ਜੀ, ਸਾਰਾ ਕਿਵੇਂ ਵਾਂਸ ਲਾਉਣੇ ਨੇ, ਉਹ ਕਰ ਦਿੰਦੇ ਨੇ ਜੀ। ਪ੍ਰੋਸੈਸ ਸਾਰਾ ਜਿਵੇਂ ਕਿੱਲੇ ਕੁ ਪਿੱਛੇ, 1 ਏਕੜ ਥਾਂ ਪਿੱਛੇ ਸਾਰਾ 2 ਕੁ ਦਿਨਾਂ ਦਾ ਪ੍ਰੋਸੈਸ ਹੈ ਸਾਰਾ ਵਾਂਸ ਵਗੈਰਾ ਗੱਡਣ ਦਾ। ਵਾਂਸ ਗੱਡਣ ਤੋਂ ਪਹਿਲਾਂ ਮਲਚਿੰਗ ਕਰਨੀ ਜ਼ਰੂਰੀ ਹੈ ਜੀ। ਮਲਚਿੰਗ ਨਹੀਂ ਵੀ ਕਰਨੀ ਤਾਂ ਤਾਂ ਵੀ ਚੱਲ ਜੂ, ਪਰ ਉਹਦਾ ਫਾਇਦਾ ਨਹੀਂ ਕੋਈ। ਜਿੰਨੇ ਵੀ ਸਾਡੇ ਇੱਥੇ ਵੀਰ ਭਰਾ ਸਾਡੇ ਏਰੀਏ 'ਚ, ਪਟਿਆਲੇ ਏਰੀਏ 'ਚ ਲਾਉਂਦੇ ਨੇ ਟਮਾਟਰ ਜੀ, ਉਹ ਸਾਰੇ ਮਲਚਿੰਗ ਕਰਦੇ ਹੀ ਕਰਦੇ ਨੇ। ਤੇ ਫਾਇਦਾ ਵੀ ਇਹਦਾ ਤੁਹਾਨੂੰ ਮੈਂ ਦੱਸਿਆ ਜੀ, ਸਫਾਈ ਰਹਿੰਦੀ ਹੈ ਖੇਤ ਦੇ ਵਿੱਚ, ਕਬਾੜ ਵਗੈਰਾ ਨਹੀਂ ਜੰਮਦਾ। ਸੋ ਇਹ ਚੀਜ਼ਾਂ ਨੇ ਜਿਨ੍ਹਾਂ ਦੇ ਆਪਾਂ ਗੌਰ ਰੱਖ ਕੇ ਟਮਾਟਰਾਂ ਦੀ ਜਿਹੜੀ ਖੇਤੀ ਕਰ ਸਕਦੇ ਹਾਂ। ਤੇ ਤਕਰੀਬਨ 1 ਏਕੜ ਚੋਂ ਜਾਂ ਗੱਲ ਕਰੀਏ ਛੋਟੇ ਕਿੱਲੇ ਚੋਂ 600-700 ਕਰੇਟ ਦੇ ਨੇੜੇ ਤੇੜੇ ਨਿਕਲ ਜਾਂਦਾ ਜੀ ਔਸਤ ਚੰਗੀ, ਜਿਹਨੂੰ ਆਪਾਂ ਮੀਡੀਅਮ ਆਖੀਏ। ਬਾਕੀ according to season, according to weather ਕਹਿ ਸਕਦੇ ਹਾਂ, ਵੈਦਰ ਦੇ ਅਕੋਰਡਿੰਗਲੀ ਜਿਹੜਾ ਫਲ ਆ ਵਧਦਾ ਘਟਦਾ ਜੀ। ਜ਼ਿਆਦਾ ਗਰਮੀ ਜਿਵੇਂ ਪੈ ਜੇ ਤਾਂ ਕਈ ਵਾਰੀ ਫਲ ਘੱਟ ਵੀ ਲੱਗਦਾ। ਜਿਵੇਂ ਐਤਕੀਂ ਸਾਡੇ ਟਮਾਟਰ ਨੇ, ਆਹ ਤੁਹਾਨੂੰ ਦਿਖਾਉਣਾ ਵਾਂ ਨਾਲ ਜਿਹੜੇ ਪਹਿਲਾਂ ਮੈਂ ਵੀਡੀਓ ਬਣਾਉਂਦਾ ਰਿਹਾ, ਦੋ ਤਿੰਨ ਵੀਡੀਓ ਆਪਾਂ ਪਾਈਆਂ ਨੇ, ਇਹਨਾਂ ਨੂੰ ਐਤਕੀਂ ਫਲ ਪਿਆ ਪਰ ਲੇਟ ਪਿਆ ਜੀ। ਪਹਿਲਾਂ ਪਹਿਲਾਂ ਇਹਨਾਂ ਨੇ ਫਲ ਨਹੀਂ ਚੱਕਿਆ ਸੀ, ਆਖਿਆ ਕਿ ਇਹਨਾਂ ਦੀ ਮਤਲਬ ਐਤਕੀਂ ਸਾਨੂੰ ਲੱਗਦਾ ਨਹੀਂ ਸੀ ਕਿ ਫਲ ਚੱਕਣਗੇ, ਪਰ ਫਿਰ ਵੀ ਸੋਹਣਾ ਰਹਿ ਗਿਆ ਜੀ। ਬਾਕੀ ਆਪਣੇ ਆਹ ਕਰੇਟ ਮੰਡੀਓਂ ਆਏ ਆ, ਇਸ ਤਰ੍ਹਾਂ ਭਰ ਕੇ ਭੇਜ ਦਈਦਾ ਜੀ, ਇੱਕ ਦਿਨ ਪਹਿਲਾਂ ਲੈ ਆਈਦੇ ਨੇ ਤੇ ਸ਼ਾਮ ਜਿਹੀ ਨੂੰ ਬੋਲੀ ਹੁੰਦੀ ਹੈ, ਜੋ ਵੀ ਰੇਟ ਆਪਾਂ ਨੂੰ ਵਧੀਆ ਲੱਗਦਾ ਉਸ ਰੇਟ ਤੇ ਵੇਚ ਦਈਦੇ ਨੇ। ਵੈਸੇ ਤੇ ਕਦੀ ਐਵੇਂ ਹੋਇਆ ਨਹੀਂ ਟੋਕ ਟਕਾਈਆ ਵੀ ਆਪਾਂ ਰੋਕਿਆ ਹੋਵੇ, ਰੇਟ ਵਧੀਆ 'ਚ ਆਪਾਂ ਇਹ ਵੇਚ ਦਿੰਦੇ ਹਾਂ। ਹੁਣ ਨੇੜੇ ਲੱਗ ਗਿਆ ਜੀ ਇਹ। ਸੇਮ ਉਹਦੇ ਵਿੱਚ ਵੀ ਜਦੋਂ ਉਹ ਨਿਬੜ ਜਾਣਗੇ, ਉਹਨਾਂ ਦੇ ਵਿੱਚ ਵੀ ਆਪਾਂ ਸਬਜ਼ੀ ਵਗੈਰਾ ਲਗਾ ਸਕਦੇ ਹਾਂ, ਪਰ ਉਹ ਸਬਜ਼ੀ ਥੋੜ੍ਹੀ ਲੇਟ ਹੋ ਸਕਦੀ ਕਿਉਂਕਿ ਅਜੇ ਉਹਨਾਂ ਨੇ ਹੁਣ ਚੱਲਣਾ। ਇਹ ਜਿਹੜੇ ਆ, ਇਹ ਹੰਬ ਗਏ ਨੇ ਬੂਟੇ ਜੀ, ਹੁਣ ਇਹ ਚੱਲ ਚੁੱਕੇ ਨੇ। ਤੁਸੀਂ ਇਹਨਾਂ ਦੇ ਰੰਗ ਤੋਂ ਵਿਖਾਓ ਮਾੜਾ ਜਿਹਾ, ਹਰਾ ਰੰਗ ਕਿੰਨਾ ਉਹਨਾਂ ਦਾ ਜ਼ੂਮ ਕਰਕੇ, ਜਿਹੜੇ ਦੂਜੀ ਪਛੇਤਰੀ ਵੈਰਾਈਟੀ ਹੈ। ਤੇ ਜਿਹੜਾ ਆਹ ਹੈ ਜਿੱਧਰ ਮੈਂ ਖੜ੍ਹਾ ਜੀ, ਹੁਣ ਤੁਸੀਂ ਇਹ ਵੀ ਦੇਖੋ, ਇਹਦਾ ਰੰਗ ਥੋੜ੍ਹਾ ਜਿਹਾ ਪੀਲਾ ਹੋਣਾ ਸ਼ੁਰੂ ਹੋ ਗਿਆ ਜੀ। ਬੂਟਿਆਂ ਦੀ ਪੂਰੀ ਵਾਹ ਜਿੰਦ ਲੱਗ ਗਈ ਹੈ, ਪੂਰੀ ਮਤਲਬ ਜਿਹੜੀ ਇਹਨਾਂ ਦੀ ਜਾਨ ਉਹ ਲੱਗ ਚੁੱਕੀ, ਖੱਟੇ ਹੋ ਗਏ ਨੇ। ਸੋ ਇਹ ਟਮਾਟਰਾਂ ਦੀ ਖੇਤੀ ਹੈ। ਮੈਂ ਪਹਿਲੀ ਵੀਡੀਓ 'ਚ ਵੀ ਕਿਹਾ ਸੀਗਾ ਵੀ ਲਾਹੇਵੰਦ ਖੇਤੀ ਹੈ, ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹਦਾ ਫਾਇਦਾ ਨਹੀਂ ਹੈਗਾ ਲਗਾਉਣ ਦਾ ਟਮਾਟਰ। ਸੋ ਇਹਦਾ ਫਾਇਦਾ ਹੀ ਫਾਇਦਾ। ਆਪਾਂ ਨੂੰ ਤੇ 4-5 ਸਾਲ ਹੋ ਗਏ ਆ ਜੀ, ਮਤਲਬ ਪੂਰਾ ਬੈਨੀਫਿਟ ਇਹਦਾ ਲੈ ਰਹੇ ਹਾਂ। ਤੇ ਤੁਸੀਂ ਵੀ ਸਾਰੇ ਜਿਹੜੇ ਆ ਇੱਥੋਂ ਕੋਈ ਵੀ ਕੁਐਸਚਨ ਜਿਹੜਾ ਹੋਵੇ ਪੁੱਛ ਸਕਦੇ ਹੋ। ਬਾਕੀ ਦਵਾਈਆਂ ਦੀ ਗੱਲ ਕਰੀਏ, ਇਹਨਾਂ ਨੂੰ ਸਾਰੀਆਂ ਤਰ੍ਹਾਂ ਦੀਆਂ ਦਵਾਈਆਂ, ਜਿਵੇਂ ਕਿ ਐਂਟੀਬਾਇਓਟਿਕਸ ਵੀ ਕਰਨੇ ਪੈਂਦੇ ਆ, ਫੰਗੀਸਾਈਡ ਵੀ ਹੁੰਦੇ ਆ, ਫਲ ਵਾਲੀ ਸਪਰੇਅ ਵੀ ਹੁੰਦੀ ਹੈ, ਸੁੰਡੀ ਵਾਲੀ ਸਪਰੇਅ ਵੀ ਹੁੰਦੀ ਹੈ। ਸੋ ਸਾਰੀਆਂ ਸਪਰੇਆਂ ਜਿਹੜੀਆਂ ਉਹ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਨੇਪਰੇ ਚਾੜ੍ਹਨਾ ਪੈਂਦਾ। ਗਰਮੀ ਦੇ ਵਿੱਚ ਸਟਾਰਟਿੰਗ ਸੁੰਡੀ ਵਾਲੀ ਸਪਰੇਅ ਕਰਨੀ ਪੈਂਦੀ ਹੈ ਫੰਗੀਸਾਈਡ ਦੇ ਨਾਲ ਨਾਲ ਜੀ। ਬਾਕੀ ਫਲ ਵਾਲੀ ਸਪਰੇਅ, ਕਿਸੇ ਮੌਕੇ ਮੌਕੇ ਤੇ ਸਪਰੇਆਂ ਦਾ ਹਿਸਾਬ ਕਿਤਾਬ ਹੈ, ਉਹ ਜਿਹੜੇ ਤੁਹਾਡੇ ਵੀਰ ਭਰਾ ਕਿਸੇ ਵੀ ਏਰੀਏ ਤੁਸੀਂ ਲਾਓਗੇ, ਉੱਥੋਂ ਤੁਹਾਨੂੰ ਨੌਲੇਜ ਜਿਹੜੇ ਆ ਸ਼ਾਪਸ ਹੁੰਦੀਆਂ ਨੇ ਪੈਸਟੀਸਾਈਡ ਜਾਂ ਕਹਿ ਲਓ ਜਿਹੜੀਆਂ ਵੀ ਹੁੰਦੀਆਂ ਨੇ, ਉਹਨਾਂ ਤੋਂ ਤੁਹਾਨੂੰ ਜਾਣਕਾਰੀ ਵੀਰਾਂ ਤੋਂ ਮਿਲ ਜੂਗੀ। ਤੇ ਵਧੀਆ ਕੰਪਨੀ ਦੀਆਂ ਦਵਾਈਆਂ ਵਰਤੋ, ਵਧੀਆ ਝਾੜ ਨਿਕਲਦਾ ਜੀ। ਇਹ ਖੇਤੀ ਟਮਾਟਰ ਦੀ ਬੜੀ ਲਾਹੇਵੰਦ ਹੈ, ਤੁਸੀਂ ਕਰ ਸਕਦੇ ਹੋ। ਹਿਮਸ਼ਿਖਰ ਤੁਹਾਨੂੰ ਜਿਹੜੀ ਹੈ ਵੈਰਾਈਟੀ ਹੈ ਉਹ ਵਿਖਾ ਤੀ ਹੈ ਜਿਹੜੀ ਪਛੇਤਰੀ। ਲਓ ਜੀ, ਆਹ ਵੀ ਦੇਖੋ ਤੁਸੀਂ ਫਲ ਸਾਈਡ ਤੇ ਲੱਗਾ। ਆਹ ਖੇਤ ਦਾ ਘੇਰਾ ਜੀ ਬਾਹਰਲੇ ਪਾਸੇ ਆਪਾਂ, ਤੇ ਇਸ ਤਰ੍ਹਾਂ ਖੇਲਾਂ ਦੇ ਵਿੱਚ ਪਾਣੀ ਲੱਗ ਜਾਂਦਾ ਜੀ। ਬਾਕੀ ਕਿਸੇ ਵੀਰ ਭਰਾ ਨੇ ਆਪਾਂ ਨੂੰ ਪੁੱਛਿਆ ਵੀ ਸੀਗਾ ਵੀ ਕਿਹੜੀ ਵਿਧੀ ਨਾਲ ਤੁਸੀਂ ਪਾਣੀ ਲਾਉਂਦੇ ਹੋ, ਫਲੱਡ ਇਰੀਗੇਸ਼ਨ ਤੇ ਜਾਂ ਦੂਜੀ ਫੁਹਾਰਾ ਵਿਧੀ ਨਾਲ। ਆਪਾਂ ਮਤਲਬ ਖੁੱਲ੍ਹਾ ਹੀ ਪਾਣੀ ਛੱਡਦੇ ਹਾਂ ਖੇਲੀਆਂ ਦੇ ਵਿੱਚ ਤੇ ਉੱਪਰ ਚੜ੍ਹ ਜਾਂਦਾ ਇਸ ਤਰ੍ਹਾਂ ਸਾਈਡਾਂ ਤੋਂ ਨੇ ਜੀ। ਆਹ ਲਓ, ਕਰੋ ਚੈੱਕ ਜੀ।
ਆਹ ਦੂਜੇ ਨੇ ਜੀ, ਅਗੇਤਰੇ, ਪਛੇਤਰੇ, ਤੇ ਆਹ ਹੀ ਅਗੇਤਰੀ ਵੈਰਾਈਟੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ ਜੀ। ਆਪਾਂ ਜਿੰਨੀ ਵੀ ਹੋਇਆ ਵਧੀਆ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਫ ਕਰਨਾ ਜੀ। ਤੁਸੀਂ ਫੋਨ ਨੰਬਰ ਤੇ ਮੇਰੇ ਤੇ ਕੰਟੈਕਟ ਕਰ ਜਿਹੜਾ YouTube ਤੇ ਦਿੱਤਾ ਹੋਇਆ, ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਿੰਨਾ ਕੁ ਮੈਂ ਹੋਇਆ ਦੱਸ ਸਕਦਾ। ਮੈਂ ਇਹ ਨਹੀਂ ਕਹਿੰਦਾ ਕਿ ਆਪਾਂ ਨੂੰ ਬਹੁਤ ਸਾਰੀ ਮਤਲਬ ਨੌਲੇਜ ਹੈ, ਕੋਈ ਚੀਜ਼ ਵਿੱਚੋਂ ਰਹਿ ਵੀ ਜਾਂਦੀ, ਸਕਿਪ ਹੋ ਜਾਂਦੀ ਹੈ। ਸੋ ਤੁਸੀਂ ਜ਼ਰੂਰ ਪੁੱਛ ਸਕਦੇ ਹੋ। ਧੰਨਵਾਦ ਜੀ।